ਹਾਂਜੀ ਪਾਪਾ ਜੀ, ਕੀ ਨਾਮ ਜੇ?
ਮੇਰਾ ਨਾਮ ਵਿਜੇ ਕੁਮਾਰ ਜੀ।
ਹਾਂ ਜੀ।
ਮੇਰਾ ਨਾਮ ਵਿਜੇ ਕੁਮਾਰ ਜੀ।
ਕਿੱਥੇ ਰਹਿੰਦੇ ਹੋ?
ਮੈਂ ਜੀ ਆਨੰਦ ਐਵਨਿਊ ਰਹਿੰਦਾ ਜੀ।
ਇਹ ਪਾਪਾ ਜੀ, ਇਹ ਅ, ਝਬਾਲ ਰੋਡ ਡੰਪ ਤੇ ਅੱਗ ਲੱਗੀ, ਕਿੱਦਾਂ ਦੇਖਦੇ ਹੋ?
ਮੈਂ ਘਰ ਤੋਂ ਵੇਖੀ ਜੀ ਅੱਗ ਜੀ, ਤੇ ਮੈਂ ਵੈਸੇ ਸਪੈਸ਼ਲ ਵੇਖਣ ਵਾਸਤੇ ਆਇਆ। ਮੈਂ ਕਿਹਾ ਪਤਾ ਨਹੀਂ ਅੱਗ ਕਿੱਥੇ ਲੱਗ ਗਈ ਹੈ, ਤੇ ਇਸ ਕਰਕੇ ਵੇਖਣ ਆਇਆ ਤੇ ਤੁਹਾਡਾ ਮੇਰਾ ਮੁਲਾਕਾਤ ਹੋ ਗਈ ਜੀ।
ਹਾਂ।
ਹਾਂਜੀ।
ਇੰਨੀ ਭਿਆਨਕ ਅੱਗ, ਤਾਂ ਲੱਗਦਾ ਨਹੀਂ ਵੀ ਕਿੱਦਾਂ ਨੁਕਸਾਨ ਹੋ ਸਕਦਾ?
ਹਾਂ, ਹੋ ਸਕਦਾ ਜੀ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਹਾਂ।
ਤੇ ਮੈਂ ਕਹਿੰਦਾ ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਇਹਦਾ ਇੰਤਜ਼ਾਮ ਕਰਨਾ ਚਾਹੀਦਾ ਹੁਣੇ ਹੀ, ਮੌਕੇ ਤੇ।
ਹੂੰ। ਅੱਛਾ ਜੀ। ਤੁਸੀਂ ਅ, ਅੱਗ ਵੇਖਦੇ ਹੋਏ ਨਜ਼ਰ ਆਏ ਹੋ। ਇੱਥੇ ਅ, ਕਿਹੜਾ ਡੰਪ ਹੈ, ਕਿੰਨੇ ਪੁਰਾਣਾ ਇੱਥੇ?
ਇਹ ਬੜਾ ਪੁਰਾਣਾ ਡੰਪ ਜੀ।
ਹਾਂਜੀ।
ਬਹੁਤ ਪੁਰਾਣਾ ਡੰਪ ਹੈ ਜੀ।
ਤਾਂ ਲੱਗਦਾ ਨਹੀਂ ਇੱਥੋਂ ਕੋਈ ਚਿੰਗਾੜੀ ਉੱਠ ਕੇ ਕੋਈ ਲਾਗੇ ਮੁਹੱਲੇ 'ਚ ਚੱਲ ਗਈ?
ਬਿਲਕੁਲ। ਬਿਲਕੁਲ, ਮੁਹੱਲੇ 'ਚ ਵੀ ਆ ਸਕਦੀ ਜੀ।
ਹੂੰ।
ਬਿਲਕੁਲ, ਮੁਹੱਲੇ 'ਚ ਵੀ ਆ ਸਕਦੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਹੁਣੇ ਹੀ ਸ਼ਾਸਨ ਪ੍ਰਸ਼ਾਸਨ ਜੋ ਵੀ ਹੈਗਾ, ਇਹਦਾ ਇੰਤਜ਼ਾਮ ਕੀਤਾ ਜਾਵੇ, ਅੱਗ ਬੁਝਾਈ ਜਾਵੇ।
ਠੀਕ ਹੈ।